ਅੰਤਰਰਾਸ਼ਟਰੀ ਨਸ਼ਾ ਮਾਮਲੇ ਦੇ ਵਿੱਚ ਹੁਣ ਜਲੰਧਰ ਦੇ ਐਮਐਲਏ ਸ਼ੀਤਲ ਅੰਗੁਰਾਲ ਤੇ ਵੀ ਉਂਗਲਾਂ ਉੱਠਣੀਆਂ ਹੋਈਆਂ ਸ਼ੁਰੂ।
ਕਿ ਇਹ ਡਰੱਗ ਰੈਕੇਟ ਅਗਰ ਜਲੰਧਰ ਤੋਂ ਚੱਲ ਰਿਹਾ ਹੈ, ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਜਲੰਧਰ ਐਮਐਲਏ ਕੌਣ ਹੈ? ਸ਼ੀਤਲ ਅੰਗੁਰਾਲ ਐਮਐਲਏ ਹੈ। ਤੇ ਇਹਦੇ ਨਾਲ ਮਿਲੀ ਭੁਗਤ ਫਿਰ ਕਿਹਦੀ ਹੈ? ਕੀ ਅੱਜ ਪੰਜਾਬ ਸਰਕਾਰ ਨੇ ਇਹ ਐਮਐਲਏ ਸਾਹਿਬ ਨੂੰ ਨਾਮਜ਼ਦ ਕੀਤਾ ਉਸ ਐਫ ਆਈ ਆਰ 'ਚ?
ਸ਼੍ਰੋਮਣੀ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕਰਕੇ ਲਾਏ ਸੰਗੀਨ ਆਰੋਪ। ਉਹਨਾਂ ਨੇ ਕਿਹਾ ਕਿ ਜੋ ਮਨੀਸ਼ ਮਾਸਟਰਮਾਈਂਡ ਹੈ, ਉਹ ਐਮਐਲਏ ਸ਼ੀਤਲ ਅੰਗੁਰਾਲ ਦਾ ਰਾਈਟ ਹੈਂਡ ਵੀ ਉਹਨਾਂ ਨੇ ਦੱਸਿਆ।
ਉਹ ਮਨੀਸ਼ ਠਾਕੁਰ ਜਿਹੜਾ ਡਰੱਗ ਦਾ ਕਿੰਗਪਿਨ ਹੈ, ਉਹ ਜਿਹੜਾ ਇਹਨਾਂ ਦਾ ਸ਼ੀਤਲ ਅੰਗੁਰਾਲ ਐਮਐਲਏ ਆਮ ਆਦਮੀ ਪਾਰਟੀ ਦਾ, ਉਹਦਾ ਰਾਈਟ ਹੈਂਡ ਮੈਨ ਹੈ।
ਹਾਲਾਂਕਿ ਜਲੰਧਰ ਪੁਲਿਸ ਨੇ ਇਸ ਮਾਮਲੇ ਵਿੱਚ ਵੱਖ-ਵੱਖ ਧਾਰਾਵਾਂ ਹੇਠ ਨੌਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਵਿੱਚ ਫਗਵਾੜਾ ਦੇ ਨਾਮੀ ਮਨੀ ਚੇਂਜਰ ਅਮਿਤ ਸ਼ੁਕਲਾ ਨੂੰ ਵੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਅਗਲੀ ਕਾਰਵਾਈ ਦੇ ਵਿੱਚ ਟੀਮਾਂ ਜੁਟੀਆਂ ਹੋਈਆਂ ਨੇ। ਉੱਥੇ ਹੀ ਅਕਾਲੀ ਦਲ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜੋ ਜਲੰਧਰ ਦੇ ਐਮਐਲਏ ਸ਼ੀਤਲ ਅੰਗੁਰਾਲ ਜਦੋਂ ਯੂਕੇ ਜਾਂਦੇ ਸਨ, ਇੰਗਲੈਂਡ ਵਿੱਚ ਜਾਂਦੇ ਸਨ, ਤੇ ਉਹ ਦੋਸ਼ੀਆਂ ਦੇ ਘਰਾਂ ਦੇ ਵਿੱਚ ਰਹਿੰਦੇ ਸਨ, ਜਿਸ ਵਿੱਚ ਮਨੀਸ਼ ਦੀਆਂ ਫੋਟੋਆਂ ਤੇ ਵੀਡੀਓ ਵੀ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਜਨਤਕ ਕੀਤੀਆਂ।
ਆ ਵੀਡੀਓ ਹੈ ਸ਼ੀਤਲ ਅੰਗੁਰਾਲ ਸਾਹਿਬ ਦੀ। ਆ ਦੇਖੋ, ਉੱਥੇ ਯੂਕੇ ਦੇ ਘਰ 'ਚ, ਜਿਹਨੂੰ ਪੁਲਿਸ ਕਹਿ ਰਹੀ ਹੈ ਵੀ ਇਹ ਕਿੰਗ ਪਿਨ ਹੈ, ਉਹਦੇ ਘਰੇ ਸ਼ੀਤਲ ਅੰਗੁਰਾਲ ਯੂਕੇ ਦੇ ਵਿੱਚ ਬੈਠਾ ਔਰ ਪੂਰੀ ਮੌਜ ਮਸਤੀ ਚੱਲ ਰਹੀ।
ਬਾਕੀ ਕੀ ਮਾਮਲਾ, ਕੀ ਆਰੋਪ ਲੱਗੇ, ਤੁਸੀਂ ਖੁਦ ਸੁਣ ਲਓ।
ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਥੋੜੇ ਦਿਨ ਪਹਿਲਾਂ ਇੱਕ ਡਰੱਗ ਰੈਕੇਟ ਕਲੇਮ ਕੀਤਾ ਕਿ ਅਸੀਂ ਇੱਕ ਡਰੱਗ ਰੈਕੇਟ ਫੜਿਆ। ਉਹ ਕਹਿੰਦੇ ਜੀ ਪੰਜ ਸੌ ਕਰੋੜ ਦਾ ਡਰੱਗ ਰੈਕੇਟ ਹੈ, ਝਾਰਖੰਡ ਤੋਂ ਜਲੰਧਰ ਡਰੱਗ ਆਉਂਦਾ ਸੀ ਔਰ ਜਲੰਧਰ ਤੋਂ ਉਹ ਅੱਡ-ਅੱਡ ਮੁਲਕਾਂ ਦੇ ਵਿੱਚ ਉਹ ਡਰੱਗ ਦੀ ਤਸਕਰੀ ਕੀਤੀ ਜਾਂਦੀ ਸੀ, ਜਿਹਦਾ ਕਿ ਇੱਕ ਮੁਲਜ਼ਮ ਜਿਹੜਾ ਮਨੀਸ਼ ਠਾਕੁਰ ਹੈ, ਉਹ ਇਸ ਸਮੇਂ ਯੂਕੇ ਦੇ ਵਿੱਚ ਰਹਿੰਦਾ ਹੈ, ਉਹ ਕਿੰਗ ਪਿਨ ਹੈ ਇਹਦਾ। ਔਰ ਹੁਣ ਮੈਂ ਦੱਸਣਾ ਚਾਹੁੰਦਾ ਕਿ ਉਹ ਮਨੀਸ਼ ਠਾਕੁਰ ਕੌਣ ਹੈ। ਜਿਹੜਾ ਮਨੀਸ਼ ਠਾਕੁਰ ਹੈ, ਉਹ ਇਸ ਸਮੇਂ ਯੂਕੇ ਦੇ ਵਿੱਚ ਰਹਿੰਦਾ ਹੈ, ਉਹ ਕਿੰਗ ਪਿਨ ਹੈ ਇਹਦਾ। ਔਰ ਹੁਣ ਮੈਂ ਦੱਸਣਾ ਚਾਹੁੰਦਾ ਕਿ ਉਹ ਮਨੀਸ਼ ਠਾਕੁਰ ਕੌਣ ਹੈ। ਉਹ ਮਨੀਸ਼ ਠਾਕੁਰ ਜਿਹੜਾ ਡਰੱਗ ਦਾ ਕਿੰਗ ਪਿਨ ਹੈ, ਉਹ ਜਿਹੜਾ ਇਹਨਾਂ ਦਾ ਸ਼ੀਤਲ ਅੰਗੁਰਾਲ ਐਮਐਲਏ ਆਮ ਆਦਮੀ ਪਾਰਟੀ ਦਾ, ਉਹਦਾ ਰਾਈਟ ਹੈਂਡ ਮੈਨ ਹੈ। ਆਹ ਸ਼ੀਤਲ ਅੰਗੁਰਾਲ ਤੇ ਆਹ ਮਨੀਸ਼ ਠਾਕੁਰ, ਜਿਹੜੇ ਦੋਨੋਂ ਜਾਣੇ ਇਹ ਕਹਿੰਦੇ ਨੇ ਕਿ ਯੂਕੇ ਦੇ ਵਿੱਚ ਰਹਿੰਦੇ ਨੇ। ਇਹ ਤੁਸੀਂ ਦੇਖੋਗੇ ਕਿ ਮੈਨੂੰ ਲੱਗਦਾ ਵੀ ਸ਼ੀਤਲ ਅੰਗੁਰਾਲ ਸਾਹਿਬ ਕਿਤੇ ਵੀ ਕਿਸੇ ਫੰਕਸ਼ਨ 'ਚ ਜਾਣਾ ਹੋਵੇ, ਕੋਈ ਪੋਲੀਟੀਕਲ ਰੈਲੀ ਹੋਵੇ, ਇਹਦੇ ਤੋਂ ਬਿਨਾਂ ਨਹੀਂ ਜਾਂਦੇ, ਇਹ ਹਰ ਜਗ੍ਹਾ ਨਾਲ। ਔਰ ਜਦੋਂ ਯੂਕੇ ਦੇ ਵਿੱਚ ਜਾ ਕੇ ਸ਼ੀਤਲ ਅੰਗੁਰਾਲ ਰਹਿੰਦੇ ਨੇ, ਉੱਥੇ ਵੀ ਕਿਹਦੇ ਘਰ ਰਹਿੰਦੇ ਨੇ? ਉੱਥੇ ਵੀ ਇਸੇ ਜਿਹੜਾ ਇਹ ਬੰਦਾ ਇਹਦੇ ਘਰ। ਆ ਵੀਡੀਓ ਹੈ ਸ਼ੀਤਲ ਅੰਗੁਰਾਲ ਸਾਹਿਬ ਦੀ। ਆ ਦੇਖੋ, ਉੱਥੇ ਯੂਕੇ ਦੇ ਘਰ 'ਚ, ਜਿਹਨੂੰ ਪੁਲਿਸ ਕਹਿ ਰਹੀ ਹੈ ਵੀ ਇਹ ਕਿੰਗ ਪਿਨ ਹੈ, ਉਹਦੇ ਘਰੇ ਸ਼ੀਤਲ ਅੰਗੁਰਾਲ ਯੂਕੇ ਦੇ ਵਿੱਚ ਬੈਠਾ ਔਰ ਪੂਰੀ ਮੌਜ ਮਸਤੀ ਚੱਲ ਰਹੀ, ਪੂਰੀ ਮੌਜ ਮਸਤੀ।
ਇੱਥੋਂ ਪਤਾ ਲੱਗਦਾ ਕਿ ਇਹ ਡਰੱਗ ਰੈਕੇਟ ਅਗਰ ਜਲੰਧਰ ਤੋਂ ਚੱਲ ਰਿਹਾ ਹੈ, ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਜਲੰਧਰ ਐਮਐਲਏ ਕੌਣ ਹੈ? ਸ਼ੀਤਲ ਅੰਗੁਰਾਲ ਐਮਐਲਏ ਹੈ। ਤੇ ਇਹਦੇ ਨਾਲ ਮਿਲੀ ਭੁਗਤ ਫਿਰ ਕਿਹਦੀ ਹੈ? ਕੀ ਅੱਜ ਪੰਜਾਬ ਸਰਕਾਰ ਨੇ ਇਹ ਐਮਐਲਏ ਸਾਹਿਬ ਨੂੰ ਨਾਮਜ਼ਦ ਕੀਤਾ ਉਸ ਐਫ ਆਈ ਆਰ 'ਚ? ਜਦੋਂ ਤੁਸੀਂ ਮੰਨ ਰਹੇ ਹੋ ਕਿ ਇੱਕ ਬਹੁਤ ਕਰੋੜੀ ਡਰੱਗ ਰੈਕੇਟ ਚੱਲ ਰਿਹਾ ਹੈ ਜਿਹਦਾ ਸਰਗਨਾ ਯੂਕੇ ਦੇ ਵਿੱਚ ਬੈਠਾ ਹੈ, ਤੇ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ ਮਾਨ ਸਾਹਿਬ। ਤੁਹਾਡਾ ਐਮਐਲਏ ਉਹਦੇ ਨਾਲ, ਚਾਹੇ ਪੰਜਾਬ ਹੋਵੇ ਚਾਹੇ ਯੂਕੇ ਹੋਵੇ, ਤੁਹਾਡਾ ਐਮਐਲਏ ਉਹਦੇ ਨਾਲ ਫੋਟੋਆਂ, ਉਹਦੇ ਘਰ 'ਚ ਯੂਕੇ ਜਾ ਕੇ ਰਹਿੰਦਾ ਹੈ, ਤਾਂ ਸਰਪ੍ਰਸਤੀ ਕਿਹਦੀ ਹੈ? ਕੀ ਕਾਰਵਾਈ ਹੋਈ ਇਹਦੇ ਤੇ? ਔਰ ਹੁਣ ਮੈਂ ਦੱਸਣਾ ਚਾਹੁੰਦਾ ਕਿ ਇਹ ਚੱਲ ਰਿਹਾ ਪੰਜਾਬ ਸਰਕਾਰ ਦੇ ਵਿੱਚ। ਹੈ ਕੋਈ ਜਵਾਬਦੇਹੀ ਕੇਜਰੀਵਾਲ ਸਾਹਿਬ? ਅੱਜ ਪੰਜਾਬ ਆਏ ਹੋ, ਤੁਹਾਡੇ ਐਮਐਲਏ ਤੇ ਐਡਾ ਵੱਡਾ ਦੂਸ਼ਣ ਲੱਗਿਆ, ਤੁਹਾਡੇ ਐਮਐਲਏ ਦੇ ਉੱਤੇ ਇੱਕ ਡਰੱਗ ਪਿਨ ਨੂੰ ਸਰਪ੍ਰਸਤੀ ਕਰਨ ਦੇ ਆਰੋਪ ਨੇ, ਉਹਦੀ ਮਦਦ ਕਰਨ ਦੇ ਆਰੋਪ ਨੇ, ਤੇ ਅੱਜ ਤੁਸੀਂ ਕਿਉਂ ਚੁੱਪ ਹੋ? ਅੱਜ ਕਹੋ ਪੁਲਿਸ ਕਾਰਵਾਈ ਕਰੇ, ਇਹਨੂੰ ਅਰੈਸਟ ਕਰੇ ਤੇ ਅਗਲੀ ਜਿਹੜੀ ਜਾਂਚ ਹੈ ਉਹਨੂੰ ਆਰੰਭੇ। ਮੈਂ ਇੱਕ ਮਿੰਟ ਐਸਐਸਪੀ ਸਾਹਿਬ ਦੀ ਵੀ ਤੁਹਾਨੂੰ ਵੀਡੀਓ ਸੁਣਾ ਦਿੰਨਾ, ਜਿੱਥੇ ਉਹ ਕਹਿੰਦੇ ਨੇ ਕਿ ਇੱਕ ਡਰੱਗ ਰੈਕੇਟ ਚੱਲ ਰਿਹਾ।
ਤੇ ਜਿਹੜਾ ਓਪੀਅਮ ਸਪਲਾਈ ਕਰਦੇ ਸੀਗੇ to designated buyers across the globe, ਚਾਰ ਕੰਟਰੀਜ਼ ਤੇ ਹੁਣ ਤੱਕ ਸਾਨੂੰ ਸਾਹਮਣੇ ਆਇਆ। ਮੋਡਸ ਆਪਰੈਂਡੀ ਇਹ ਸੀਗਾ ਕਿ ਝਾਰਖੰਡ ਤੋਂ ਇਹ ਜਿਹੜੀ ਓਪੀਅਮ ਹੈ ਉਹਦਾ ਇਨਲੈਟ ਸੀਗਾ। ਇੱਕ ਬੰਦਾ ਮਨੀ ਠਾਕੁਰ ਜਿਹਦਾ ਨਾਮ ਹੈ, ਫੋਰਨ ਬੈਠਾ ਹੈ ਯੂਕੇ 'ਚ, ਜਲੰਧਰ ਦਾ ਰਹਿਣ ਵਾਲਾ ਹੈ। ਅਬ ਹੁਣ ਤੱਕ ਉਹ ਕਿੰਗ ਪਿਨ ਫਿਗਰ ਆਊਟ ਹੋ ਰਿਹਾ। ਉਹ ਅਰੇਂਜ ਕਰਦਾ ਸੀਗਾ ਓਪੀਅਮ ਝਾਰਖੰਡ ਝਾਰਖੰਡ ਤੋਂ ਡੈਜ਼ਿਗਨੇਟਿਡ ਜਿਹੜੇ ਕੋਰੀਅਰ ਸੀਗੇ, ਬੰਦੇ ਸੀਗੇ, ਉਹ ਆਉਂਦੇ ਸੀਗੇ ਹੁਸ਼ਿਆਰਪੁਰ, ਇੱਕ ਅਮਨ ਨਾਮ ਦੇ ਵਿਅਕਤੀ ਨੂੰ ਉਹ ਸਪਲਾਈ ਕਰਦੇ ਸੀ ਤੇ ਉਹਨਾਂ ਦੀ ਕੁਆਂਟੀਟੀ ਪਰ ਵਿਜ਼ਿਟ ਦਸ ਕਿਲੋ ਤੇ ਪੰਜ ਕਿਲੋ ਹੁੰਦੀ ਸੀ। ਅਮਨ ਜਿਹੜਾ ਹੈ, ਉਹਦੇ ਦੋ ਮੋਬਾਈਲ ਦੇ ਸ਼ੋਰੂਮਸ ਹਨ, ਇੱਕ ਪੋਸ਼ ਕਾਲੋਨੀ ਚ ਉਹਦਾ ਘਰ ਉਹਨੇ ਨਵਾਂ ਨਵਾਂ ਬਣਾਇਆ। ਉਹ ਅੱਗੇ ਜਿਹੜਾ ਦਿੰਦਾ ਸੀ।
ਮੈਂ ਤੁਹਾਨੂੰ ਸਾਰੀ ਵੀਡੀਓ ਵੀ ਜਿਹੜੀ ਹੈਗੀ ਹੈ ਜੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤਾਂ ਹੁਣ ਦੱਸੋ ਵੀ ਅੱਜ ਕੇਜਰੀਵਾਲ ਸਾਹਿਬ ਕਿਹੜੇ ਹੱਕ ਦੇ ਨਾਲ ਪੰਜਾਬੀਆਂ ਤੋਂ ਆ ਕੇ ਵੋਟ ਮੰਗਦੇ? ਮਤਲਬ ਪੰਜਾਬ ਦੇ ਵਿੱਚ ਤੁਸੀਂ ਡਰੱਗ ਦੀ ਤਸਕਰੀ ਖੁੱਲ੍ਹੇਆਮ ਤੁਹਾਡੀ ਸਰਪ੍ਰਸਤੀ ਨੀਚੇ ਚੱਲ ਰਹੀ ਹੈ, ਇਹ ਹਾਈ ਕੋਰਟ ਨੇ ਕਿਹਾ। ਪੰਜਾਬ ਤੇ ਛਿਆਹਠ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ, ਉਹ ਲੋਕਾਂ ਦੇ ਸਾਹਮਣੇ ਹੈ। ਤੁਸੀਂ ਡਾਂਗਾਂ ਵਰਾ ਰਹੇ ਹੋ, ਉਹ ਸਾਰਿਆਂ ਨੂੰ ਪਤਾ। ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ, ਇੰਡਸਟਰੀ ਉਰੋਂ ਬਾਹਰ ਭੱਜੀ ਜਾ ਰਹੀ ਹੈ, ਤੇ ਕਿਹੜੇ ਹੌਸਲੇ ਨਾਲ ਕਹਿੰਦੇ ਜੀ ਹੁਣ ਸੰਸਦ 'ਚ ਭਗਵੰਤ ਮਾਨ? ਮਤਲਬ ਅੱਜ ਮੈਂ ਬਾਰ-ਬਾਰ ਇਹ ਸਵਾਲ ਪੁੱਛਦਾ ਹਾਂ ਕਿ ਦੋ ਸਾਲਾਂ ਬਾਅਦ ਆ ਕੇ ਕਹਿੰਦੇ ਹੋ ਜੀ ਸੰਸਦ 'ਚ ਭਗਵੰਤ ਮਾਨ, ਹੁਣ ਸਾਨੂੰ ਵੋਟਾਂ ਪਾ ਦਿਓ। ਇਹ ਸਵਾਲਾਂ ਦੇ ਜਵਾਬ ਦਿਓ, ਲੋਕ ਆਪੀ ਵੋਟਾਂ ਪਾ ਦੇਣਗੇ।